ਛੋਟੇ ਜਿਹੇ ਕੰਮ ਨੂੰ ਮੈਮ ਤਾਂ ਉੱਪਰ ਲੈ ਕੇ ਗਏ ਆ ਜੇ ਆਪਦੀ ਮਿਹਨਤ ਕੀਤੀ ਆ, ਪਰਿਵਾਰ ਦਾ ਕੰਟਰੀਬਿਊਸ਼ਨ ਰਿਹਾ। ਪਰ ਮੈਮ ਇਹ ਚੀਜ਼ ਮੇਰੀ ਵਿਜ਼ਨ ਸੀਗੀ, ਟੂ ਬੀ ਓਨੈਸਟ।
ਹੂੰ।
ਜਿਹੜਾ ਕੁਝ ਤੁਸੀਂ ਆ ਬਣਿਆ ਦੇਖਦੇ ਹੋ ਨਾ, ਇਹ ਚੀਜ਼ ਜਿੱਦਾਂ ਕੋਈ ਮੈਨੀਫੈਸਟੇਸ਼ਨ ਪੂਰੀ ਹੁੰਦੀ ਆ ਨਾ, ਉਹ ਪੂਰੀ ਹੋਈ ਆ ਮੇਰੀ।
ਹੂੰ।
ਮੈਂ ਕਦੇ ਨਹੀਂ ਇਹ ਚੀਜ਼ ਨੂੰ ਸੋਚਿਆ ਸੀਗਾ ਕਿ ਮੈਂ ਇੰਨਾ ਕੁ ਹੀ ਰੱਖਣਾ ਆ ਜਾਂ ਮੈਂ ਇਹਦੇ 'ਚ ਹੀ ਇੰਨੇ ਕੁ 'ਚ ਹੀ ਮਤਲਬ ਸੈਟਿਸਫਾਈਡ ਆ।
ਜੀ।
ਇਹ ਚੀਜ਼ ਮੈਨੂੰ ਜ਼ਰੂਰ ਸੀਗੀ ਕਿ ਮੈਂ ਇਸ ਕੰਮ ਨੂੰ ਜ਼ਰੂਰ ਵਧੀਆ ਉਹਦੇ 'ਤੇ ਲੈ ਕੇ ਜਾਵਾਂ। ਉਹਦੇ 'ਚ ਸਾਰਿਆਂ ਦਾ ਹੀ ਯੋਗਦਾਨ ਆ, ਕਸਟਮਰਸ ਦਾ ਵੀ ਆ ਜਿਨ੍ਹਾਂ ਨੇ ਮੇਰੇ ਕੰਮ ਨੂੰ ਸਰਾਹਿਆ, ਫੈਮਿਲੀ ਦਾ ਤਾਂ ਹੈ ਹੀ ਹੈ। ਹਸਬੈਂਡ ਨੇ ਮੇਰੇ ਮੈਮ, ਉਹਨਾਂ ਨੇ ਮੇਰੀ ਫਾਈਨੈਂਸ਼ੀਅਲੀ ਬਹੁਤ ਸਪੋਰਟ ਕੀਤੀ ਆ, ਬਹੁਤ ਜ਼ਿਆਦਾ।
ਹੂੰ।
ਇੱਕ ਇੱਕ ਜਿੱਦਾਂ ਕਹਿੰਦੇ ਨੇ ਲੇਡੀ ਦੇ ਉੱਤੇ ਇੰਨਾ ਸਾਰਾ ਇਨਵੈਸਟ ਕਰ ਦੇਣਾ, that's a big thing.
ਹੂੰ। ਵਾਕਈ।
ਹੋਰ ਵੀ ਮੈਮ ਬਹੁਤ ਹੀ ਥਾਊਜ਼ੈਂਡ ਵੇ ਨੇ ਜਿਨ੍ਹਾਂ ਨਾਲ ਉਹ ਮੇਰੀ ਮਦਦ ਕਰਦੇ ਨੇ, ਜਿਹੜੇ ਕਈ ਵਾਰ ਮੈਨੂੰ ਪਤਾ ਵੀ ਨਹੀਂ ਹੁੰਦੇ।
ਹੂੰ।